ਤਾਂ shambhu border ਦੇ ਉੱਤੇ ਮੌਜੂਦ ਆ ਤਾਂ ਸੁਖਪਾਲ ਖਹਿਰਾ ਜੀ ਵੀ ਇੱਥੇ ਪਹੁੰਚੇ ਨੇ, ਗੱਲਬਾਤ ਕਰਾਂਗੇ। ਤੁਸੀਂ ਕਿਵੇਂ ਦੇਖਦੇ ਹੋ ਕਿ ਇੱਕ ਪਾਸੇ ਜਿਹੜੇ ਕਿਸਾਨ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਵੱਲ ਨੂੰ ਵਧਣ ਦੀ ਤਿਆਰੀ ਚ ਨੇ, ਪਰ ਦੂਜੇ ਪਾਸੇ ਜਿਸ ਤਰੀਕੇ ਦੇ ਨਾਲ ਬੈਰੀਕੇਟਿੰਗ ਕੀਤੀ ਗਈ ਆ, ਕਿੱਲਾਂ ਗੱਡ ਦਿੱਤੀਆਂ ਗਈਆਂ ਨੇ ਸੜਕਾਂ ਤੇ, ਤੁਸੀਂ ਕਿਵੇਂ ਦੇਖਦੇ ਹੋ ਸਾਰੀ ਚੀਜ਼ਾਂ ਨੂੰ?
ਮੇਰਾ ਖਿਆਲ ਇਹ ਤਾਂ ਐ ਬੀਜੇਪੀ ਗਵਰਨਮੈਂਟ ਬਿਹੇਵ ਕਰ ਰਹੀ ਹੈ ਜਿੱਦਾਂ ਨਾ ਕੋਈ ਅਸੀਂ ਇਹ ਕਿਸਾਨ ਕੋਈ ਦੁਸ਼ਮਣ ਦੇਸ਼ ਚੋਂ ਦਿੱਲੀ ਵੱਲ ਨੂੰ ਜਾ ਰਹੇ ਨੇ। ਭੁੱਲ ਗਏ ਕਿ ਇਹੀ ਲੋਕ ਨੇ ਕਿਸਾਨ ਜਿਨ੍ਹਾਂ ਨੇ ਅਨਾਜ ਦਾ ਭੰਡਾਰ ਭਰਿਆ, ਇਹੀ ਲੋਕ ਨੇ ਕਿਸਾਨ ਜਿਨ੍ਹਾਂ ਦੇ ਬੱਚੇ ਬਾਰਡਰਸ ਦੇ ਉੱਤੇ ਦੇਸ਼ ਦੇ ਬਾਰਡਰਸ ਦੀ ਰਖਵਾਲੀ ਕਰਦੇ ਨੇ, ਆਪਣੀਆਂ ਜਾਨਾਂ ਗਵਾਉਂਦੇ ਨੇ। ਜਿਹੜੇ ਅੱਜ ਰਾਜ ਕਰ ਰਹੇ ਨੇ ਬੀਜੇਪੀ ਵਾਲੇ, ਉਹਨਾਂ ਦਾ ਕੋਈ ਬੱਚਾ ਦਿਖਾ ਦਿਓ ਮੈਨੂੰ ਫੌਜ ਵਿੱਚ ਭਰਤੀ ਹੋਵੇ, ਕਦੀ ਕਿਸੇ ਨੇ ਜਾਨ ਗਵਾਈ ਹੋਵੇ। ਤੇ ਤੁਸੀਂ ਇਹਨਾਂ ਦੇ ਖਿਲਾਫ ਅੱਜ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਬਾਰਡਰ, ਇਸ ਤਰ੍ਹਾਂ ਦੇ ਟੇਅਰ, ਪਿੱਛੇ ਸੁਣ ਰਹੇ ਤੁਸੀਂ ਟੇਅਰ ਗੈਸ ਸ਼ੈਲ ਛੱਡੇ ਜਾ ਰਹੇ ਨੇ, ਤੁਸੀਂ ਉਹਨਾਂ ਦੇ ਖਿਲਾਫ ਇਦਾਂ ਦਾ ਮਤਲਬ ਜ਼ੁਲਮ ਢਾ ਰਹੇ ਹੋ ਆਪਣੇ ਬੰਦਿਆਂ ਦੇ ਖਿਲਾਫ। ਔਰ ਜਾਂ ਤਾਂ ਹੁੰਦਾ ਨਾ ਕਿ ਇਹ ਕਹਿੰਦੇ ਨੇ ਜੀ ਅਸੀਂ ਤਾਂ ਦੇਸ਼ ਤੋਂ ਅਲੱਗ ਹੋਣ ਲੱਗੇ ਜੀ, ਅਸੀਂ ਤਾਂ ਜੀ ਐ ਭਾਰਤ ਤੋੜ ਦੇਣਾ, ਫਿਰ ਤਾਂ ਕੋਈ ਤੁਕ ਬਣਦੀ ਆ। ਇਹ ਮੰਗ ਕੀ ਰਹੇ ਨੇ? ਇਹ ਸਾਰੇ ਦੇਸ਼ ਦੇ ਕਿਸਾਨਾਂ, ਖੇਤ ਮਜ਼ਦੂਰਾਂ ਵਾਸਤੇ ਇਨਸਾਫ ਮੰਗ ਰਹੇ ਨੇ, ਐਮਐਸਪੀ ਮੰਗ ਰਹੇ ਨੇ ਔਰ ਕਰਜ਼ਾ ਮਾਫੀ ਮੰਗ ਰਹੇ। ਹੁਣ ਦੇਖੋ, ਮੋਦੀ ਸਾਹਿਬ ਦੀ ਸਰਕਾਰ ਨੇ ਪਿਛਲੇ ਦਸ ਸਾਲਾਂ 'ਚ ਪੰਦਰਾਂ ਲੱਖ ਰੁਪਇਆ ਕਾਰਪੋਰੇਟ ਹਾਊਸਸ ਦਾ ਮਾਫ ਕੀਤਾ। ਉਹ ਇੱਕ ਇੱਕ ਘਰ ਨੂੰ ਕਹਿ ਰਹੀ ਪੰਜ ਪੰਜ ਹਜ਼ਾਰ ਕਰੋੜ ਰੁਪਇਆ ਮਾਫ ਹੋਇਆ ਵਾ। ਤੇ ਜਦ ਕਿ ਇਹਨਾਂ ਕਿਸਾਨਾਂ ਦਾ ਕਰਜ਼ਾ ਕਿਸੇ ਦਾ ਦੋ ਲੱਖ, ਕਿਸੇ ਦਾ ਪੰਜ ਲੱਖ, ਕਿਸੇ ਦਾ ਛੇ ਲੱਖ, ਛੋਟੇ ਕਰਜ਼ੇ ਆ ਇਹਨਾਂ ਦੇ ਔਰ ਕਰੋੜਾਂ ਘਰਾਂ ਦੇ ਕਰਜ਼ੇ ਨੇ ਜਿਹੜੇ ਕਿ ਬੀਜੇਪੀ ਗਵਰਨਮੈਂਟ ਨੂੰ ਮਾਫ ਕਰਨੇ ਚਾਹੀਦੇ ਆ। ਜਿਹੜੇ ਮਗਰਲੇ ਅੰਦੋਲਨ 'ਚ ਮਰ ਗਏ ਬੰਦੇ, ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ, ਮਗਰਲੇ ਪਰਚੇ ਹਲੇ ਖੜੇ ਆ, ਰੱਦ ਨਹੀਂ ਕੀਤੇ। ਸੋ ਅਸੀਂ ਗਵਰਨਮੈਂਟ ਨੂੰ ਕੀ ਸਮਝੀਏ ਕਿ ਇਹ ਕੋਈ ਜਿਹੜਾ ਇਦਾਂ ਵਾਅਦਾ ਕਰਕੇ ਪਿੱਛੇ ਹਟ ਜਾਂਦੇ, ਇਹ ਕੋਈ ਬਾਣੀਏ ਦੀ ਦੁਕਾਨ ਥੋੜ੍ਹੋ ਆ। ਗਵਰਨਮੈਂਟ ਹੈ ਨਾ, ਪਾਰਲੀਮੈਂਟ ਬਣੀ ਹੋਈ ਆ, ਸੰਵਿਧਾਨ ਬਣਿਆ। ਸੋ ਜੋ ਕੁਛ ਇਹ ਕਰ ਰਹੇ ਨੇ ਸਰਾਸਰ ਗਲਤ ਆ। ਇਹ ਇਹਨੂੰ ਪੰਜਾਬੀ 'ਚ ਕਹਿੰਦੇ this is cruelty, this is brutality, this is barbaric attitude of the government which needs to be condemned. ਔਰ ਅੱਜ ਸਾਰੀ ਦੁਨੀਆ ਦੇਖ ਰਹੀ, ਇਕੱਲੇ ਅਸੀਂ ਨਹੀਂ ਦੇਖ ਰਹੇ, ਤੁਸੀਂ ਨਹੀਂ ਦੇਖ ਰਹੇ ਹੋ, international media is showing this agitation. ਤਾਂ ਕਿਹਦਾ ਗ੍ਰਾਫ ਡਾਊਨ ਜਾ ਰਿਹਾ ਕਿ ਬੀਜੇਪੀ ਦੀ ਗਵਰਨਮੈਂਟ ਜਾਂ ਆਪਣੇ ਇੰਡੀਆ ਦੀ ਗਵਰਨਮੈਂਟ ਆਪਣੇ ਲੋਕਾਂ ਤੇ ਤਸ਼ੱਦਦ ਤੇ ਉਤਰੀ ਹੋਈ ਆ। ਸੋ ਇਸ ਕਰਕੇ ਬੰਦ ਹੋਣਾ ਚਾਹੀਦਾ ਔਰ ਜਿਹੜੀਆਂ ਇਹਨਾਂ ਦੀਆਂ ਜਾਇਜ਼ ਮੰਗਾਂ ਨੇ ਉਹ ਗੱਲਾਂ ਮੰਨੀਆਂ ਜਾਣੀਆਂ ਚਾਹੀਦੀਆਂ। ਪਾਰਲੀਮੈਂਟ ਦਾ ਸਪੈਸ਼ਲ ਸੈਸ਼ਨ ਬੁਲਾ ਕੇ, ਜਿਹੜੇ ਕੱਲ੍ਹ ਮਿਨਿਸਟਰਸ ਕਹਿੰਦੇ ਜੀ ਹਮ ਕਮੇਟੀ ਬਣਾ ਦੇਂਗੇ, committee is no solution. Committee ਤਾਂ ਪਹਿਲਾਂ ਵੀ ਬਣਾਈ ਸੀ ਤਿੰਨ ਸਾਲ ਚਾਰ ਸਾਲ ਪਹਿਲਾਂ, ਉਹਨੇ ਇੱਕ ਮੀਟਿੰਗ ਵੀ ਨਹੀਂ ਕੀਤੀ। ਸੋ ਅੱਜ ਇਹ ਕਹਿ ਰਹੇ ਨੇ ਜਿਹੜੇ ਕਿਸਾਨ ਮੋਰਚੇ ਦੇ ਹੈਗੇ ਨੇ ਆਗੂ, ਕਿਸਾਨ ਮਜ਼ਦੂਰ ਮੋਰਚੇ ਦੇ, ਉਹ ਕਹਿੰਦੇ ਨੇ ਕਿ ਤੁਸੀਂ ਪਾਰਲੀਮੈਂਟ ਦਾ ਇੱਕ ਸਪੈਸ਼ਲ ਇਜਲਾਸ ਬੁਲਾਓ ਤੇ ਸਾਡੀਆਂ ਗੱਲਾਂ ਉੱਥੇ ਡਿਸਕਸ਼ਨ ਕਰਾਓ ਤੇ ਜਾਇਜ਼ ਮੰਗਾਂ ਮੰਨ ਲਓ।
ਇੱਕ ਪਾਸੇ ਤਾਂ ਵੱਡੇ ਕਿਸਾਨ ਆਗੂਆਂ ਨੂੰ ਭਾਰਤ ਰਤਨ ਦੇ ਨਾਲ ਨਵਾਜਿਆ ਜਾ ਰਿਹਾ ਹੈ, ਪਰ ਦੂਜੇ ਪਾਸੇ ਉਹੀ ਕਿਸਾਨ ਜਦੋਂ ਆਪਣੀ ਮੰਗਾਂ ਨੂੰ ਲੈ ਕੇ ਦਿੱਲੀ ਵੱਲ ਨੂੰ ਵੱਧਦਾ ਹੈ ਤਾਂ ਐਵੇਂ ਰੋਕ ਲਿਆ ਜਾਂਦਾ ਹੈ।
ਉਹ ਤਾਂ ਉਹ ਤਾਂ ਉਹ ਤਾਂ ਹੈਗਾ ਬੇਸਿਕਲੀ ਵੋਟਾਂ ਦੀ ਖਾਤਰ ਹੋ ਰਿਹਾ ਨਾ ਕਿ ਹੁਣ ਐਨ ਮੌਕੇ ਮੌਕੇ ਤੇ ਚੌਧਰੀ ਚਰਨ ਸਿੰਘ ਚੇਤੇ ਆ ਗਏ ਇਹਨਾਂ ਨੂੰ।
ਤਾਂ ਕਿ ਉਹਦੇ ਪੋਤੇ ਨੂੰ ਪੁੱਟਿਆ ਜਾ ਸਕੇ। ਐਨ ਮੌਕੇ ਦੇ ਉੱਤੇ ਇਹਨਾਂ ਨੂੰ ਭਾਰਤ ਰਤਨ ਜਿਹੜਾ ਹੋਰ ਦੇਣ। ਤੁਸੀਂ ਸਵਾਮੀਨਾਥਨ ਨੂੰ ਭਾਰਤ ਰਤਨ ਦਿੱਤਾ, ਵੈਰੀ ਗੁੱਡ, ਦੇਣਾ ਚਾਹੀਦਾ because is a eminent farm scientist, but ਉਹਦੀ ਰਿਕਮੈਂਡੇਸ਼ਨ ਤਾਂ ਤੁਸੀਂ ਮੰਨੀਆਂ ਨਹੀਂ ਗਈਆਂ। ਜਿਹੜੀ ਗੱਲਾਂ ਉਹ ਕਹਿ ਰਿਹਾ, ਪ੍ਰੋਪਗੇਟ ਕਰ ਰਿਹਾ ਕਿ ਐਗਰੀਕਲਚਰ ਨੂੰ ਕਿਸ ਤਰ੍ਹਾਂ ਬਚਾਇਆ ਜਾ ਸਕਦਾ, ਫਿਰ ਭਾਰਤ ਰਤਨ ਦਾ ਕੀ ਫਾਇਦਾ? That means ਤੁਸੀਂ ਸਿਰਫ ਦਿਖਾਵੇ ਵਾਸਤੇ ਭਾਰਤ ਰਤਨ ਦੇ ਰਹੇ ਹੋ। ਜੇ ਕਰਨਾ ਹੀ ਆ ਤਾਂ ਜਿਹੜੀਆਂ ਲੋਕਾਂ ਦੀਆਂ ਜੈਨੂਅਨ ਡਿਮਾਂਡਸ ਆ ਉਹ ਮੰਨਣ, ਤੇ ਇਹ ਨੌਬਤ ਨਹੀਂ ਆਉਣੀ ਚਾਹੀਦੀ ਸੀ। ਤੁਸੀਂ ਯੁੱਗ ਦੇਖੋ ਕਿਹੜੇ 'ਚ ਫਿਰਦੇ ਹੋ ਤੇ ਆਹ ਕਰ ਕੀ ਰਹੇ ਨੇ। ਆ ਦਿਖਾ ਰਹੇ ਸੀ, ਆ ਮੇਰੇ ਤਾਂ ਹੱਥ ਲੱਗ ਆ ਟੇਅਰ ਗੈਸ ਸ਼ੈਲ ਹੈ।
ਹਾਂਜੀ ਹਾਂਜੀ, ਦੋ ਦੋ ਪ੍ਰਕਾਰ ਦੇ ਨੇ ਜੀ ਇਹ।
ਆ ਲੋ ਕਰੋ, ਇੱਕ ਮਿੰਟ ਦਿਖਾਓ ਬੇਟੇ।
ਇਹ ਜਿਹੜਾ ਇੱਕ ਗਿੱਠ ਦਾ ਜੀ, ਇਹ ਸਿਰਫ ਗੈਸ ਛੱਡਦਾ, ਤੇ ਇੱਕ ਐਡਾ ਕਾ ਜੀ, ਇਹਨੂੰ ਤਾਂ ਆਪਾਂ ਹਨਾ ਉੱਪਰ ਗਿੱਲੀ ਬੋਰੀ ਪਾ ਦਿੰਦੇ ਆ, ਇਹ ਰੁਕ ਜਾਂਦੀ ਹੈ ਗੈਸ।
ਹਾਂ ਹਾਂਜੀ,
ਇੱਕ ਜਿਹੜਾ ਛੋਟਾ, ਜਦ ਆਪਾਂ ਗਿੱਲੀ ਬੋਰੀ ਜਾਂ ਕੁਝ ਵੀ ਉਹਨੂੰ ਲਵੇ ਜਾਂਦੇ ਆ, ਉਹ ਬਲਾਸਟ ਹੁੰਦਾ। ਈਵਨ ਇੱਕ ਮੁੰਡੇ ਦੀ ਬਾਂਹ ਫੁੱਕ ਗਈ ਸਾਰੀ, ਉਹਦੇ ਇੱਕ ਦੀਆਂ ਉਂਗਲੀਆਂ, ਦੋ ਉਂਗਲੀਆਂ ਹੀ ਲਹਿ ਗਈਆਂ, ਉਹਨਾਂ ਨੂੰ ਸਿਵਲ ਹਸਪਤਾਲ।
ਇੱਥੋਂ ਹੁਣ ਤੁਸੀਂ ਅੰਦਾਜ਼ਾ ਲਾ ਲਓ, ਅੰਦਾਜ਼ਾ ਲਾ ਲਓ ਕਿ ਇਹ ਕੋਈ ਇਹ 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 ਗਵਰਨਮੈਂਟ ਦੀ ਆਪਣੇ ਲੋਕਾਂ ਦੇ ਪ੍ਰਤੀ ਕੀ ਨੀਤੀ ਹੈ।
ਇਹ ਸਰਕਾਰ ਆ ਕੁਛ ਕਰ।
ਨਹੀਂ, ਲੋਕਤੰਤਰ ਦਾ ਰਾਜ ਕਿਹਾ ਜਾਂਦਾ ਹੈ ਤੇ ਇੱਕ ਸੌ ਚੁਤਾਲੀ ਧਾਰਾ ਦਿੱਲੀ ਵਿੱਚ ਵੀ ਲਗਾ ਦਿੱਤੀ ਗਈ ਹੈ। ਹਰਿਆਣੇ ਦੇ ਵਿੱਚ ਵੀ ਇਹ ਕਿਹਾ ਜਾ ਰਿਹਾ ਕਿ ਜਿਹੜਾ ਬਾਹਰ ਜਾਊਗਾ ਉਹਦੇ ਪਾਸਪੋਰਟ ਰੱਦ ਕਰ ਦਿੱਤੇ ਜਾਣਗੇ ਜਾਂ ਉਹਨਾਂ ਦੇ ਜਿਹੜੇ ਟਰੈਕਟਰ ਨੇ ਉਹ ਬੌਂਡ ਕਰ ਦਿੱਤੇ ਜਾਣਗੇ।
ਜਿਹੜੇ ਹਰਿਆਣੇ 'ਚੋਂ ਮੈਨੂੰ ਲੀਡਰ ਆਗੂ ਨੇ ਉਹ ਕਰ ਰਹੇ ਅਗਵਾਈ, ਜਾਂ ਉਹ ਕਹਿੰਦੇ ਤੁਹਾਡੇ ਅਸੀਂ ਜਿਹੜੇ ਹੈਗੇ ਪ੍ਰਾਪਰਟੀਆਂ ਜ਼ਬਤ ਕਰ ਲਾਂਗੇ, ਉਹਨਾਂ ਦੇ ਘਰਾਂ ਦੇ ਬਾਹਰ ਨੋਟਿਸ ਲਾਤੇ ਨੇ। ਪੰਜਾਬ ਵਾਲਿਆਂ ਨੂੰ ਕਹਿੰਦਾ ਤੁਹਾਡੀਆਂ ਆਰਸੀਆਂ ਜ਼ਬਤ ਕਰ ਲਾਂ। ਪਰ ਦੇ don't understand ਕਿ ਇਹ ਸਪਿਰਿਟ ਜਿਹੜੀ ਆ ਪੰਜਾਬ ਦੀ, ਇਹ ਸਾਡੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸਪਿਰਿਟ ਹੈ। ਇਹਨਾਂ 'ਚ ਬਹੁਤ ਜ਼ਿਆਦਾ ਜਜ਼ਬਾ ਵਾ। ਇਹਨਾਂ ਨੇ ਤਾਂ ਵੱਡੇ ਵੱਡੇ ਸਾਮਰਾਜਾਂ ਨੂੰ ਉਲਟਾਤਾ। ਆ ਜ਼ਕਰੀਆ ਖਾਨ ਵਰਗੇ ਨੀ ਲੱਭੇ ਮੁੜ ਕੇ, ਆ ਅਬਦਾਲੀ, ਦੁਰਾਨੀ, ਮੁਗਲ, ਔਰੰਗਜ਼ੇਬ। ਔਰੰਗਜ਼ੇਬ ਦਾ ਕੋਈ ਯਾਦ ਹੈ ਅੱਜ? ਕੋਈ ਨਾਮੋ ਨਿਸ਼ਾਨ ਹੈ ਇੰਡੀਆ 'ਚ? ਪਰ ਸਾਡੇ ਸਾਹਿਬਜ਼ਾਦਿਆਂ ਦਾ ਹੈਗਾ ਵਾ, ਜੋੜ ਮੇਲੇ ਲੱਗਦੇ ਨੇ। So they should understand the spirit. And ਅਸੀਂ ਕੀ ਕਹਿ ਰਹੇ ਹਾਂ? ਅਸੀਂ ਇਹ ਥੋੜ੍ਹਾ ਮੰਗ ਰਹੇ ਕਿ ਸਾਨੂੰ ਤੁਸੀਂ ਕੋਈ ਗੈਰ ਵਾਜਬ ਗੱਲ ਦੇ ਦਿਓ। ਵਾਜਬ ਗੱਲਾਂ ਨੂੰ ਮੰਨਣਾ ਸਰਕਾਰ ਦੇ ਹਿੱਤ ਵਿੱਚ ਆ, ਵਰਨਾ I am very sure ਕਿ ਅਗਰ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਦੁਬਾਰਾ ਇਲੈਕਟ ਹੋ ਕੇ ਆਉਂਦੇ ਨੇ, ਮੈਨੂੰ ਲੱਗਦਾ ਸਾਡਾ ਹੁਣ ਪ੍ਰੋਟੈਸਟ ਕਰਨ ਦਾ ਅਧਿਕਾਰ ਵੀ ਖੋਹਣਗੇ। ਤਾਂ ਹੀ ਉਹ ਸਾਰੀਆਂ ਪਾਰਟੀਆਂ ਰੌਲਾ ਪਾ ਰਹੀਆਂ ਨੇ ਕਿ ਅਗਰ ਸੰਵਿਧਾਨ ਬਚਾਉਣਾ ਵਾ ਤੇ ਇਸ ਵਾਰ ਚੌਵੀ ਵਿੱਚ ਬੀਜੇਪੀ ਦੇ ਤੇ ਗੱਠਜੋੜ ਨੂੰ ਹਰਾਓ, ਵਰਨਾ ਇਹ ਵੀ ਅਧਿਕਾਰ ਨਹੀਂ ਰਹਿਣਾ ਸਾਡੇ ਕੋਲ।
ਜੇ ਲੋਕ ਜੇ ਲੋਕ ਸਭਾ ਚੋਣਾਂ 'ਚ, ਹਾਂਜੀ ਬਿਲਕੁਲ, ਜੇ ਹੁਣ ਕਾਂਗਰਸ ਪਾਰਟੀ ਜਿੱਤਦੀ ਹੈ ਇੱਕ ਵੱਡੀ ਲੀਡ ਦੇ ਨਾਲ, ਤੁਸੀਂ ਇਹ ਵਾਅਦਾ ਕਰਦੇ ਹੋ ਕਿ ਹੁਣ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਮੰਗੀਆਂ ਜਾਣਗੀਆਂ, ਮੰਨੀਆਂ ਜਾਣਗੀਆਂ?
ਆ ਦੇਸੀ ਰਿਹਾ ਸਾਨੂੰ ਹੁਣ ਜੋ ਹੋ ਰਿਹਾ ਵਾ। ਸਾਡੇ ਅਸੀਂ ਇਲੈਕਸ਼ਨ ਮੈਨੀਫੈਸਟੋ ਦੇ ਵਿੱਚ ਲਿਖਤੀ ਪਾਵਾਂਗੇ, ਕਿਉਂਕਿ ਮੈਂ ਮੈਂ ਪ੍ਰੈਜ਼ੀਡੈਂਟ ਹਾਂ ਫਾਰਮਰਸ ਵਿੰਗ ਦਾ ਇੰਡੀਆ ਦਾ, ਕੰਟਰੀ ਦਾ। ਇਹ ਗੱਲਾਂ ਸਾਰੀਆਂ ਰਾਹੁਲ ਗਾਂਧੀ ਔਰ ਖੜਗੇ ਜੀ ਦੇ ਨਾਲ ਹੋਈਆਂ ਹੋਈਆਂ ਨੇ। ਸਾਡੇ ਮਿਸਟਰ ਭੁਪਿੰਦਰ ਹੁੱਡਾ ਜੀ ਔਰ ਰਣਦੀਪ ਸੁਰਜੇਵਾਲਾ ਜਿਹੜੇ ਅੱਛੇ ਫਾਰਮਰਸ ਲੀਡਰਸ ਨੇ, ਇਹ ਜਿਹੜਾ ਸਾਡਾ ਸੈਸ਼ਨ ਹੋਇਆ ਸੀਗਾ ਛੱਤੀਸਗੜ੍ਹ ਵਿੱਚ, ਰਾਏਪੁਰ ਵਿੱਚ, ਵੀ ਆਲਰੇਡੀ ਡਿਸਕਸ, ਡਿਬੇਟਡ ਐਂਡ ਅਸੀਂ ਜ਼ਰੂਰ ਕਰਾਂਗੇ। ਅਗਰ ਨਹੀਂ ਕਰਾਂ ਨਹੀਂ ਕਰਨਗੇ ਤਾਂ ਤੁਹਾਡੇ ਨਾਲ ਹੀ ਖੜੂੰਗਾ ਮੈਂ।
ਦੀਪ ਸਿੱਧੂ, ਬਿਲਕੁਲ ਜੀ।
ਜਦੋਂ ਪੁਰਾਣੇ kisan protest ਦੀ ਗੱਲ ਕਰਦੇ ਆ ਤਾਂ ਇੱਕ ਦੀਪ ਸਿੱਧੂ ਨਾਮ ਦਾ ਜੋ ਨੌਜਵਾਨ ਜਿਹੜਾ ਅੱਜ ਵੀ ਨੌਜਵਾਨਾਂ ਦੇ ਦਿਲਾਂ ਦੇ ਵਿੱਚ ਵੱਸਦਾ ਹੈ, ਤਾਂ ਕਿਤੇ ਨਾ ਕਿਤੇ ਉਸ ਨੌਜਵਾਨ ਦੀ ਕਮੀ ਤੁਸੀਂ ਦੇਖਦੇ ਹੋ ਇਸ?
ਹਾਂ, ਬਹੁਤ ਜ਼ਿਆਦਾ, ਬਹੁਤ ਇੰਟੈਲੀਜੈਂਟ ਸੀਗਾ ਔਰ ਉਹ ਗੱਲ ਨੂੰ ਨਾ ਇਨ ਡੈਪਥ, ਜਿਹੜੀਆਂ ਡਿਸਕ੍ਰਿਮੀਨੇਸ਼ਨ ਹੋ ਰਹੀਆਂ ਪੰਜਾਬ ਦੇ ਨਾਲ, ਸਿੱਖਾਂ ਨਾਲ, ਉਸ ਨੂੰ ਉਹ ਬੜੇ ਅੱਛੇ ਸ਼ਬਦਾਂ 'ਚ ਬਿਆਨ ਕਰ ਰਿਹਾ ਸੀ। ਇਨਫੈਕਟ ਅੱਜ ਉਹਦੀ ਬਰਸੀ ਆ। ਮੈਂ ਇੱਥੋਂ ਹੋ ਕੇ ਅਗਰ ਮੈਨੂੰ ਟਾਈਮ ਮਿਲਿਆ ਤੇ ਮੈਂ ਉਹਦੇ ਪਿੰਡ ਜਗਰਾਉਂ ਦੇ ਲਾਗੇ ਸ਼ਾਇਦ ਬਰਸੀ ਮਨਾ ਰਹੇ, ਉਹਦੇ ਛੋਟੇ ਭਰਾ ਮਨਦੀਪ ਸਿੱਧੂ ਨਾਲ ਮੇਰੀ ਗੱਲ ਹੋਈ ਹੋਈ ਆ। ਮੈਂ ਉੱਥੇ ਜਾਣਾ ਵਾ, ਉੱਥੋਂ ਹੋ ਕੇ ਫਿਰ ਮੈਂ ਅਗਲਾ ਕੋਈ ਕੰਮ ਕਰੂੰਗਾ।
ਨਹੀਂ, ਇੱਕ ਪਾਸੇ ਤਾਂ ਜਿਵੇਂ ਸੀਐਮ ਭਗਵੰਤ ਮਾਨ ਜੀ ਦੀ ਗੱਲ ਕਰਦੇ ਆਪਾਂ ਜਾਂ ਅਰਵਿੰਦ ਕੇਜਰੀਵਾਲ ਦੀ ਗੱਲ ਕਰਦੇ, ਉਹ ਰਾਮ ਮੰਦਿਰ 'ਚ ਗਏ ਹੋਏ ਨੇ, ਪਰ ਰੌਲਾ ਤਾਂ ਦੋਨੇ ਸਟੇਟਾਂ ਦਾ, ਦਿੱਲੀ ਦਾ ਤੇ ਪੰਜਾਬ ਦਾ। ਤੁਹਾਨੂੰ ਕੀ ਲੱਗਦਾ, ਤੁਹਾਨੂੰ ਜਾਣਾ ਚਾਹੀਦਾ ਸੀ ਉਹਨਾਂ ਨੂੰ?
ਨਹੀਂ, ਉਹਨਾਂ ਦੀ ਪ੍ਰਾਇਓਰਟੀਜ਼ ਗਲਤ ਨੇ ਨਾ। ਅੱਜ ਪ੍ਰਾਇਓਰਟੀ ਸ਼ੰਭੂ ਸੀ, ਅੱਜ ਪ੍ਰਾਇਓਰਟੀ ਕਿਸਾਨ ਅੰਦੋਲਨ ਆ। ਰਾਮ ਮੰਦਿਰ ਦੇ ਅਸੀਂ ਸਾਰੇ ਅਸੀਂ ਖੁਸ਼ ਹਾਂ ਕਿ ਰਾਮ ਦਾ ਮੰਦਿਰ ਬਣਿਆ, ਪਰ ਰਾਮ ਦਾ ਫਲਸਫਾ ਤਾਂ ਝੰਡਾ ਦਾ ਚੱਕੀ ਫਿਰਦੇ ਨੇ। ਰਾਮ ਨੇ ਦਿਖਾਵਾ ਥੋੜ੍ਹਾ ਕੀਤਾ ਸੀਗਾ, ਰਾਮ ਨੇ ਵੋਟਾਂ ਥੋੜ੍ਹਾ ਮੰਗੀਆਂ ਸੀ। ਭਗਵਾਨ ਰਾਮ ਜੀ ਨੇ, ਉਹਨਾਂ ਨੇ ਤਾਂ ਆਹ ਲੁਕਾਈ ਨੂੰ ਸਿਖਾਇਆ ਕਿ ਆਪਣੇ ਹਕੂਕ ਲਈ ਲੜੋ। ਤੋ ਅਸਲ ਫਲਸਫਾ ਅਗਰ ਅੱਜ ਕੋਈ ਰਾਮ ਮੰਦਿਰ ਦਾ ਪ੍ਰੋਪੇਗੇਟ ਕਰ ਰਿਹਾ ਤੇ ਆਹ ਕਿਸਾਨ ਤੇ ਦੇਸ਼ ਦੇ ਕਿਸਾਨ ਕਰ ਰਹੇ ਨੇ।
ਜੇ ਅੱਜ ਵੀ ਸਰਕਾਰ ਆਪਣੀ ਅੜੀ ਤੇ ਅੜੀ ਰਹਿੰਦੀ ਹੈ ਤਾਂ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਮੇਰਾ ਮੈਸੇਜ ਪਾਰਟੀਆਂ ਨੂੰ ਸਿਰਫ ਇਹ ਹੈਗਾ ਕਿ ਸਭ ਸਾਰੀਆਂ ਪਾਰਟੀਆਂ ਨੂੰ ਸਭ ਮਤਭੇਦ ਛੱਡ ਕੇ ਕਿਸਾਨ ਅੰਦੋਲਨ ਵਿੱਚ ਸਾਥ ਦੇਣਾ ਚਾਹੀਦਾ। ਜਿੰਨਾ ਹਿੱਸਾ ਪਾ ਸਕਦੇ, ਇੱਕ ਪਾ ਸਕਦੇ ਆ, ਦਸ ਪਾ ਸਕਦੇ ਆ, ਸੌ ਪਾ ਸਕਦੇ, ਪਾਓ। ਔਰ ਇਹ ਭੁੱਲ ਜਾਓ ਕਿ ਇਹਦੇ 'ਚ ਤੁਸੀਂ ਕੋਈ ਪੋਲੀਟੀਕਲ ਫਾਇਦਾ ਹੁੰਦਾ। ਅਗਰ ਤੁਹਾਨੂੰ ਕੋਈ ਮਾੜੀ ਮੋਟੀ ਕੋਈ ਲੱਗਦਾ ਕਿ ਸਟੇਜ ਤੇ ਨਹੀਂ ਬੋਲਣ ਦੇ, ਛੱਡ ਦਿਓ ਗੱਲ ਨੂੰ। ਆਪਾਂ ਸਟੇਜ ਤੇ ਬੋਲ ਕੇ ਕੀ ਲੈਣਾ ਜੇ ਰੋਜ਼ ਬੋਲਦੇ ਆ? ਤਾਂ ਆਪਾਂ ਇਹਨਾਂ ਦੇ ਨਾਲ ਇਹਨਾਂ ਦੀ ਇਮਦਾਦ ਕਰੋ। ਇਹੀ ਮੇਰੀ ਕਾਲ ਹੈ ਸਾਰਿਆਂ ਨੂੰ ਜੀ।